ਆ ਦੇਖੋ, ਲਗਾਇਆ ਬੋਰਡ ਤੇ ਲਗਾਇਆ, ਪਤਾ ਨਹੀਂ ਕਿਤਨੀ। ਜੋ ਆਦਮੀ ਚਮਕੇ ਹੁੰਦਾ, ਉਹ ਕਿਉਂ ਵੋਟ ਲਾਊਗਾ? ਡਰ ਹੈ, ਇਸੀ ਕਰਕੇ ਐਡ ਕਰ ਰਿਹਾ। ਇੰਨੇ ਜੇ ਪੈਸੇ ਲਾ ਰਹੇ ਬੋਰਡ ਤੇ ਤੁਸੀਂ ਪੈਸੇ ਲਾ ਰਹੇ, ਉਹਨੇ ਪੈਸੇ ਜਨਤਾ ਨੂੰ ਦੇ ਦਿਓ।
ਡਿਵੈਲਪਮੈਂਟ ਵੱਲ ਧਿਆਨ ਦਿਓ, ਇਹ ਛੱਡ ਦਿਓ ਬੋਰਡਾਂ ਬੋਰਡਾਂ ਲਾਣੇ, ਕੁਛ ਨਹੀਂ, ਲੋਕ ਬਹੁਤ ਸਿਆਣੇ ਹੋ ਚੁੱਕੇ ਆ।
ਕੀਤਾ ਸੀ, ਅੱਜ ਤੁਹਾਤੋਂ ਵੀ ਤਾਂ 2 ਸਾਲ ਹੋ ਗਏ ਨਹੀਂ ਚੱਲੀਆਂ, ਤੁਸੀਂ ਕਿਉਂ ਨਹੀਂ ਚਲਾਈਆਂ? ਸਿਰਫ ਡਰਾਮੇ ਕਰਕੇ ਲੋਕਾਂ ਨੂੰ ਗੁੰਮਰਾਹ ਕਰਨਾ ਸੀ। ਜੇ ਸਾਡੇ ਕੋਈ ਕਮੀ ਰਹੀ, ਅਸੀਂ ਤਾਂ ਬਹੁਤ ਕੋਸ਼ਿਸ਼ ਕੀਤੀ, ਚਲੋ ਕਮੀਆਂ ਸੀਗੀਆਂ, ਠੇਕੇਦਾਰਾਂ ਵੱਲੋਂ ਕੋਈ ਨਾ ਕੋਈ ਗਲਤੀਆਂ ਹੋਈਆਂ ਜਿਸ ਕਰਕੇ ਬੱਸ ਨਹੀਂ ਚੱਲ ਸਕੀ। ਪਰ ਅੱਜ 2 ਸਾਲ ਹੋ ਗਏ, ਤੁਹਾਨੂੰ ਕੀ ਪ੍ਰੋਬਲਮ ਆ?
ਇੱਕ ਕੰਮ ਗਿਣਾ ਦੇਣ ਲੋਕਾਂ ਦਾ ਜਿਹ 'ਚ ਭਲਾ ਕੀਤਾ ਵੇ। ਗਰੀਬ ਬੰਦਾ ਰੁਪਏ ਦੇ ਕੇ ਬੱਸ ਦਾ ਸਫ਼ਰ ਕਰਦਾ ਸੀ, ਤੁਸੀਂ ਉਹਦਾ
ਖੁੱਲ ਗਈਆਂ ਉਹਨਾਂ ਕੋਲ ਬੱਸਾਂ 'ਚ 35 ਤੋਂ ਵੱਧ ਬੱਸਾਂ ਕਬਾੜ ਬਣ ਗਈਆਂ, ਬੈਟਰੀਆਂ ਚੋਰੀ ਹੋ ਗਈਆਂ, ਸਾਰਾ ਕੁਝ ਚੋਰੀ ਹੋ ਗਿਆ। ਕਰਦੇ ਕੀ ਪਏ ਹੋ ਤੁਸੀਂ?
ਲੋਕ ਸਭਾ ਚੋਣਾਂ ਆਉਂਦੇ ਹੀ ਜਿਹੜਾ ਆਰੋਪ ਪ੍ਰਤੀਰੋਪ ਇੱਕ ਦੂਜੇ ਦੇ ਸਿਆਸੀ ਪਾਰਟੀਆਂ ਵੱਲੋਂ ਲਗਾਏ ਜਾਂਦੇ ਨੇ, ਉਸੇ ਲੜੀ ਤਹਿਤ ਜਿਹੜਾ ਅੱਜ ਹੈਗਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜਾ ਹੈਗਾ congress ਸੱਤਾਧਾਰੀ ਸਰਕਾਰ ਦੇ ਉੱਪਰ ਆਰੋਪ ਲਗਾਇਆ ਗਿਆ। ਜਿਹੜੀ ਸਿਟੀ ਬੱਸਾਂ ਦਾ ਪ੍ਰੋਜੈਕਟ ਆ, ਸ਼੍ਰੋਮਣੀ ਅਕਾਲੀ ਦਲ ਦੇ ਟਾਈਮ ਸ਼ੁਰੂ ਕੀਤਾ ਗਿਆ ਸੀ, ਲੇਕਿਨ ਕੁਝ ਬੱਸਾਂ ਉਦੋਂ ਵੀ ਬੰਦ ਸਨ ਤੇ ਅੱਜ ਵੀ ਜਿਹੜੀਆਂ ਉਹ ਬੱਸਾਂ ਖੜੀਆਂ ਨੇ। ਅੱਜ ਉਸ ਸਮੇਂ ਦੇ ਜਿਹੜੇ MP Ravneet Singh Bittu ਨੇ ਡਰਾਮਾਬਾਜ਼ੀ ਕੀਤੀ ਸੀਗੀ, ਇਹਨਾਂ ਨੂੰ ਸਾਫ਼ ਕੀਤਾ ਸੀ। ਅੱਜ ਵੀ ਬੱਸਾਂ ਦੀ ਉਹੀ ਹਾਲਤ ਆ। ਸੱਤਾ ਦੇ ਵਿੱਚ ਆਏ ਨੂੰ ਸਰਕਾਰ ਨੂੰ congress ਦੀ 2 ਸਾਲ ਹੋ ਚੁੱਕੇ ਨੇ, ਫਿਰ ਵੀ ਜਿਹੜੀ ਬੱਸਾਂ ਐਜ਼ it is ਖੜੀਆਂ ਨੇ। ਅੱਜ ਜਿਹੜਾ ਹੈਗਾ ਉਹਨਾਂ ਬੱਸਾਂ ਦੀ ਧੂਪ ਬੱਤੀ ਕੀਤੀ ਗਈ ਆ, ਪੂਜਾ ਕੀਤੀ ਗਈ ਆ ਵੀ ਹੋ ਸਕਦਾ ਪੂਜਾ ਕਰਨ ਤੋਂ ਬਾਅਦ ਇਹ ਬੱਸਾਂ ਜਿਹੜੀਆਂ ਚੱਲ ਸਕਣ, ਕਿਤੇ ਨਾ ਕਿਤੇ congress ਨੂੰ ਇਹਨਾਂ ਦੀ ਯਾਦ ਆ ਜਾਵੇ। ਲੇਕਿਨ ਉਸੇ ਇਹ ਤਹਿਤ ਅੱਜ ਸ਼੍ਰੋਮਣੀ ਅਕਾਲੀ ਦਲ ਅਤੇ ਭਾਰਤੀ ਜਨਤਾ ਪਾਰਟੀ ਵੱਲੋਂ ਇੱਥੇ ਆਏ ਨੇ, ਇੱਥੇ ਇਹ ਜਿਹੜਾ ਬੱਸਾਂ ਨੂੰ ਧੂਪ ਬੱਤੀ ਕੀਤੀ ਆ। ਸਾਡੇ ਨਾਲ Ranjit Singh Dhillon ਨੇ, ਜ਼ਿਲ੍ਹਾ ਅਕਾਲੀ ਦਲ ਸ਼ਹਿਰੀ ਦੇ ਪ੍ਰਧਾਨ ਨੇ। ਕੀ ਕਹਿਣਾ ਚਾਹੁੰਦੇ ਢਿੱਲੋਂ ਸਾਹਿਬ, ਜਿਹੜਾ ਹੁਣ ਚੋਣਾਂ ਆਉਂਦੀ ਇਸ ਤਰ੍ਹਾਂ ਦਾ ਜਿਹੜਾ ਸਟੈਪ?
ਨਹੀਂ ਭਾਰਦਵਾਜ ਜੀ, ਚੋਣਾਂ ਦਾ ਇਹਦੇ ਨਾਲ ਕੋਈ ਤਾਲੁਕ ਨਹੀਂ। ਕੁਝ ਸਮਾਂ ਪਹਿਲਾਂ ਬਿੱਟੂ ਜੀ ਤੇ ਉਹਨਾਂ ਦੀ ਟੀਮ ਨੇ ਆ ਕੇ ਇਹਨਾਂ ਬੱਸਾਂ ਨੂੰ ਧੋਆ ਧੁਆਈ ਕੀਤੀ ਸੀ ਔਰ ਉਹਨਾਂ ਨੇ ਜਿਹੜਾ ਡਰਾਮਾ ਕੀਤਾ ਸੀ, ਸ਼੍ਰੋਮਣੀ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੂੰ ਮਾੜਾ ਕਹਿਣ ਦੀ ਕੋਸ਼ਿਸ਼ ਕੀਤੀ ਸੀ। ਹਾਲਾਂਕਿ ਅਸੀਂ ਵਿਕਾਸ ਕਰ ਰਹੇ ਸੀ, ਅਸੀਂ ਸਭ ਕੁਝ ਕਰ ਰਹੇ ਸੀ। ਪਰ ਮੈਂ ਬਿੱਟੂ ਜੀ ਨੂੰ ਪੁੱਛਣਾ ਚਾਹੁੰਦਾ ਅੱਜ ਵੀ 2 ਸਾਲ ਬੀਤ ਗਏ ਤੁਹਾਡੀ ਸਰਕਾਰ ਨੂੰ ਵੀ, ਜੇ ਤੁਸੀਂ ਸਾਡੀ ਸਰਕਾਰ ਦੇ ਸਮੇਂ ਡਰਾਮਾ ਕੀਤਾ ਸੀ, ਅੱਜ ਤੁਹਾਤੋਂ ਵੀ ਤਾਂ 2 ਸਾਲ ਹੋ ਗਏ ਨਹੀਂ ਚੱਲੀਆਂ, ਤੁਸੀਂ ਕਿਉਂ ਨਹੀਂ ਚਲਾਈਆਂ? ਸਿਰਫ ਡਰਾਮੇ ਕਰਕੇ ਲੋਕਾਂ ਨੂੰ ਗੁੰਮਰਾਹ ਕਰਨਾ ਸੀ। ਜੇ ਸਾਡੇ ਕੋਈ ਕਮੀ ਰਹੀ, ਅਸੀਂ ਤਾਂ ਬਹੁਤ ਕੋਸ਼ਿਸ਼ ਕੀਤੀ, ਚਲੋ ਕਮੀਆਂ ਸੀਗੀਆਂ, ਠੇਕੇਦਾਰਾਂ ਵੱਲੋਂ ਕੋਈ ਨਾ ਕੋਈ ਗਲਤੀਆਂ ਹੋਈਆਂ ਜਿਸ ਕਰਕੇ ਬੱਸ ਨਹੀਂ ਚੱਲ ਸਕੀ। ਪਰ ਅੱਜ 2 ਸਾਲ ਹੋ ਗਏ, ਤੁਹਾਨੂੰ ਕੀ ਪ੍ਰੋਬਲਮ ਆ? ਤੁਸੀਂ ਕਿਉਂ ਨਹੀਂ ਚਲਾਈ?
ਢਿੱਲੋਂ ਸਾਹਿਬ, ਜਿਹੜੀਆਂ ਬੱਸਾਂ ਉਦੋਂ ਚੱਲੀਆਂ, ਤੁਹਾਡੇ ਵੱਲੋਂ ਚਲਾਈਆਂ, ਉਹ ਚੱਲ ਰਹੀਆਂ ਨੇ, ਜਿਹੜੀਆਂ ਖੜੀਆਂ ਸੀ ਉਹੀ ਖੜੀਆਂ ਨੇ। ਕੀ ਕਾਰਨ ਹੋ ਸਕਦੇ ਨੇ? ਕਿਤੇ ਨਾ ਕਿਤੇ ਬਿਊਰੋਕਰੇਟਸ ਦੀ ਜਾਂ ਜਿਹੜਾ ਸਿਆਸੀ ਕੋਈ ਕਿਹੜਬਾਜੀ ਨੂੰ ਲੈ ਕੇ ਨਹੀਂ ਚਲਾਈਆਂ ਜਾ ਰਹੀਆਂ ਤੇ ਪਬਲਿਕ ਨੂੰ ਨੁਕਸਾਨ ਹੋ ਰਿਹਾ।
ਦੇਖੋ, ਇਹ ਇਹਨਾਂ ਦੀ ਅਣਗਹਿਲੀ ਦਾ ਕਾਰਨ ਆ। ਅਸੀਂ ਤਾਂ ਚਲਾਤੀਆਂ ਸੀਗੀਆਂ, ਕਾਫੀ ਚੱਲ ਗਈਆਂ ਸੀ, ਕੁਛ ਚੱਲਣ ਵਾਲੀਆਂ ਸੀ, ਨਵੇਂ ਰੂਟ ਬਣ ਰਹੇ ਸੀ, ਸਾਰਾ ਕੁਝ ਹੋ ਰਿਹਾ ਸੀ। ਪਰ ਅੱਜ 2 ਸਾਲ ਤੋਂ ਇਹਨਾਂ ਦੀ ਅਣਗਹਿਲੀ ਦਾ ਕਾਰਨ ਅੱਜ ਬੱਸਾਂ ਕਬਾੜ ਹੋ ਗਈਆਂ, ਇਹਨਾਂ ਦੇ ਬੈਟਰੀਆਂ ਚੋਰੀ ਹੋ ਗਈਆਂ, ਇਹਨਾਂ ਦੇ ਟਾਇਰ ਖਰਾਬ ਹੋ ਗਏ, ਇਹਨਾਂ ਦੇ ਥੱਲੇ ਕੁੱਤੇ ਮਰੇ ਪਏ ਨੇ, ਵਿੱਚ ਪਾਥੀਆਂ ਪੱਥੀਆਂ ਪਈਆਂ ਲੋਕਾਂ ਨੇ। ਬਹੁਤ ਮੰਦ ਹਾਲੀ ਚ ਮੈਂ ਸਾਰੀਆਂ ਬੱਸਾਂ ਕੋਲ ਜਾ ਕੇ ਆਇਆ, ਇਹ ਹੁਣ ਚੱਲਣਗੀਆਂ ਨਹੀਂ ਗੀਆਂ।
ਇਸ ਤੋਂ ਇਲਾਵਾ ਹੋਰ ਵੀ ਜਿਹੜੇ ਪ੍ਰੋਜੈਕਟ ਨੇ ਜਿਹੜੇ ਚਲਾਏ ਗਏ ਸੀ ਸ਼੍ਰੋਮਣੀ ਅਕਾਲੀ ਦਲ ਵੱਲੋਂ, ਸੁਵਿਧਾ ਸੈਂਟਰ, ਉਹ ਵੀ ਬੰਦ ਕੀਤੇ ਗਏ ਨੇ। ਇਹਦੇ ਬਾਰੇ ਕੀ ਆਮ ਪਬਲਿਕ ਪਰੇਸ਼ਾਨ ਹੋ ਰਹੀ ਹੈ?
ਦੇਖੋ, congress ਦੀ ਮੈਂਟੈਲਿਟੀ ਰਹੀ ਆ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜਿਹੜੇ ਕੰਮ ਕੀਤੇ ਨੇ, ਉਹਨਾਂ ਸਾਰੇ ਕੰਮਾਂ ਨੂੰ ਬੰਦ ਕਰਕੇ ਲੋਕਾਂ ਦੀਆਂ ਸਹੂਲਤਾਂ ਬੰਦ ਕਰ ਰਹੇ ਆ।
ਆਪ ਤਾਂ ਕੁਛ ਦੇਣਾ ਨਹੀਂ, ਆਪ ਕੁਛ ਕਰ ਨਹੀਂ ਸਕਦੇ। ਜਦੋਂ ਉਹਨਾਂ ਸੁਵਿਧਾ ਸੈਂਟਰਾਂ 'ਤੇ ਜਾਂਦੇ ਨੇ, ਸੇਵਾ ਕੇਂਦਰਾਂ 'ਤੇ ਜਾਂਦੇ ਆ, ਲੋਕ ਬਾਦਲ ਸਾਹਿਬ ਦਾ ਨਾਮ ਜਪਦੇ ਆ, ਇਹਨਾਂ ਨੂੰ ਤਕਲੀਫ ਹੁੰਦੀ ਆ। ਜਦੋਂ ਆਟਾ ਦਾਲ ਲੈਣ ਜਾਂਦੇ ਆ, ਲੋਕਾਂ ਨੂੰ ਪਤਾ ਵੀ ਸਰਦਾਰ ਬਾਦਲ ਦੇ ਚਲਾਏ ਹੋਏ ਨੇ, ਉਹਨਾਂ ਦਾ ਨਾਂ ਲੈਂਦੇ ਨੇ ਲੋਕ ਤੇ ਇਹਨਾਂ ਨੂੰ ਤਕਲੀਫ ਹੁੰਦੀ ਆ।
ਤੇ ਢਿੱਲੋਂ ਸਾਹਿਬ, ਇਹ ਇੱਥੇ ਤੱਕ ਇਹ ਖਤਮ ਹੋ ਜਾਊਗਾ ਤੁਹਾਡੇ ਵੱਲੋਂ ਵੀ ਜਿਹੜਾ ਅੱਜ ਇਹ ਕੀਤਾ ਗਿਆ ਧੂਪ ਬੱਤੀ, ਕਿ ਇਹਨੂੰ ਆਉਣ ਵਾਲੇ ਸਮੇਂ 'ਚ ਹੋਰ ਵੀ ਇਹਨੂੰ ਚੱਕਿਆ ਜਾਊਗਾ?
ਦੇਖੋ, ਮੈਂ ਇੱਕ ਗੱਲ ਸਾਬਤ ਕਰਨੀ ਸੀ, ਉਹ ਕਰਤੀ ਅੱਜ ਵੀ ਇਹ ਡਰਾਮੇਬਾਜ਼ ਮੈਂਬਰ ਪਾਰਲੀਮੈਂਟ ਰਿਹਾ। ਇਹਨੇ ਸਿਰਫ 5 ਸਾਲ ਡਰਾਮੇ ਕੀਤੇ ਨੇ। ਜਿਹੜੇ ਨੇ 5 ਸਾਲ ਇਹ ਲੁਧਿਆਣੇ ਦੀ ਧਰਤੀ ਤੇ ਆ ਕੇ ਵਾਅਦੇ ਕੀਤੇ ਸੀ, ਇੱਕ ਵੀ ਪੂਰਾ ਨਹੀਂ ਕੀਤਾ। ਮੈਂ ਤੁਹਾਡੇ ਨਾਲ ਹੀ ਪੁੱਛਣਾ ਚਾਹੁੰਦਾ Punjab ਲੁਧਿਆਣੇ ਦੀ ਜਨਤਾ ਨੂੰ ਵੀ ਕੀ ਇਹਨੇ ਕਿਹਾ ਸੀ ਵੀ ਮੈਂ ਇੱਥੇ ਇੱਕ PGI standard ਦਾ ਹਸਪਤਾਲ ਲਿਆਉਂਗਾ, ਲੈ ਆਂਦਾ। ਇੱਕ ਸੈਂਟਰਲ ਯੂਨੀਵਰਸਿਟੀ ਬਣਾਉਂਗਾ, ਬਣਾ ਦਿੱਤੀ। ਇਹ ਇੱਥੇ ਇੰਡਸਟਰੀਅਲ ਹੱਬ ਬਣਾਉਂਗਾ, ਬਣਾ ਦਿੱਤੀ। 62 ਲੱਖ ਇਹਨੇ ਕਿਹਾ ਸੀ ਬੇਰੋਜ਼ਗਾਰ ਨੌਜਵਾਨ ਨੇ, ਕੀ ਨੌਕਰੀ ਦੇਤੀ ਇੱਕ ਭਰਾ ਆਪਣੇ ਭਰਾ ਤੋਂ ਬਿਨਾਂ? ਇਹਨੇ ਕਿਹਾ ਸੀ ਆਹ ਪੁਲ ਮੈਂ 6 ਮਹੀਨੇ ਚਾਲੂ ਕਰ ਦੂੰਗਾ, ਚੱਲ ਤੇ ਲਾਸਟ ਵਿੱਚ ਜਾ ਕੇ ਡਰਾਮਾ ਕਰਤਾ। ਫਿਰ ਇਹਨੇ ਇਹ ਗੱਲ ਕਹੀ ਸੀ ਵੀ ਮੈਂ ਲੁਧਿਆਣੇ ਨੂੰ ਹਜ਼ਾਰਾਂ ਕਰੋੜ ਰੁਪਈਆ ਲਿਆ ਕੇ ਕਾਇਆ ਕਲਪ ਕਰ ਦੂੰਗਾ ਲੁਧਿਆਣੇ ਦੀ ਪਹਿਲੇ ਬਜਟ ਵਿੱਚ। ਕੀ ਇਹਨਾਂ ਸਾਰੀਆਂ ਗੱਲਾਂ ਹੋ ਗਈਆਂ? ਕੁਛ ਵੀ ਨਹੀਂ ਹੋਇਆ। ਸਿਰਫ 5 ਸਾਲ ਡਰਾਮੇ ਕੀਤੇ ਨੇ, ਨੌਟੰਕੀ ਕੀਤੀ, ਲੋਕਾਂ ਨੂੰ ਗੁੰਮਰਾਹ ਕੀਤਾ, ਲੋਕਾਂ ਦਾ ਸਮਾਂ ਬਰਬਾਦ ਕੀਤਾ ਔਰ ਅੱਜ ਬਰਬਾਦ ਕਰਨ ਤੋਂ ਬਾਅਦ 5 ਸਾਲ ਬਾਅਦ ਫੇਰ ਲੋਕਾਂ ਕੋਲੇ ਜਾ ਰਿਹਾ। ਮੈਂ ਲੁਧਿਆਣੇ ਵਾਲੇ ਨੂੰ ਬੇਨਤੀ ਕਰਦਾ ਵੀ ਇਹਨੂੰ ਪੁੱਛੋ ਕਿ ਆਹ 5-6 ਚੀਜ਼ਾਂ ਤੂੰ ਕਰਤੀਆਂ ਤਾਂ ਫਿਰ ਸਾਡੇ ਕੋਲ ਵੋਟ ਮੰਗਣਾ ਹੀ ਨਹੀਂ, ਵੋਟ ਮੰਗਣ ਦਾ ਰਾਈਟ ਕੋਈ ਨਹੀਂ ਇਹਨੂੰ।
ਹਾਂ ਬਿਲਕੁਲ, ਸਾਡੇ ਨਾਲ ਪੰਡਿਤ ਜੀ ਕੀ ਕਹਿਣਾ ਚਾਹੋਗੇ, ਪੂਜਾ ਕੀਤੀ ਹੈ, ਕਿਉਂ ਪੂਜਾ ਕੀਤੀ ਗਈ ਹੈ?
ਦੇਖੋ ਜੀ, ਸਾਡਾ ਮੇਨ ਮਕਸਦ ਇਹ ਹੈ, ਬਾਦਲ ਸਾਹਿਬ ਦੇ ਰਾਜ ਵਿੱਚ, ਸ਼੍ਰੋਮਣੀ ਅਕਾਲੀ ਦਲ ਦੇ ਰਾਜ ਵਿੱਚ ਬਾਦਲ ਸਾਹਿਬ ਨੇ CITY BUS ਲਾਇਆ ਜੀ, ਪਰ ਅੱਜ congress ਦੇ ਰਾਜ ਵਿੱਚ, ਬਿੱਟੂ ਸਾਹਿਬ ਦੇ ਰਾਜ ਵਿੱਚ, ਤਲਵਾਰ ਸਾਹਿਬ ਜਿੰਨੇ ਵੀ ਕਾਂਗਰਸੀ ਦੇ ਆ ਸਾਰੇ ਦੇ ਰਾਜ ਵਿੱਚ ਆਹ ਦੇਖ ਲਓ ਬੱਸ ਕਬਾੜ ਬਣ ਗਏ ਜੀ। ਤੇ ਇਸ ਕਰਕੇ ਇੱਕ ਕਬਾੜ ਬਣਿਆ, ਇਹਨਾਂ ਨੂੰ ਅਸੀਂ ਧੂਪਬੱਤੀ ਅਗਰਬੱਤੀ ਕਰਕੇ ਅੱਜ ਜਿਹੜਾ ਰੁਪਈਆ ਦੇਖ ਰਹੇ ਹੋ ਇਕੱਠਾ ਕਰ ਰਿਹਾ। congress ਨੇ ਕਿਹਾ ਕਿ ਸਾਡਾ ਖਜ਼ਾਨਾ ਖਾਲੀ ਹੈ ਜੀ, ਤਾਂ ਅਸੀਂ ਅੱਜ ਸਾਰੇ ਜਣੇ ਇਕੱਠੇ ਕਰਕੇ 10-10 ਰੁਪਇਆ ਖਜ਼ਾਨੇ ਭਰਾਂਗੇ ਜੀ। ਫਿਰ ਵੀ ਮੌਕਾ ਦੇ ਰਿਹਾ, ਹਲੇ 2 ਸਾਲ ਪਿਆ congress ਦਾ, ਕਹਾਂਗਾ ਵਧੀਆ ਚਲਾਓ, ਨਹੀਂ ਚੱਲਣਗੇ ਤੇ ਬਿੱਟੂ ਸਾਹਿਬ ਵੀ ਜਾਣ ਤੇ congress ਤੇ ਜਾ ਹੀ ਰਿਹਾ ਪੂਰੇ ਹਿੰਦੁਸਤਾਨ 'ਚ ਜੀ, Punjab 'ਚ ਵੀ ਜਾਣਗੇ। Punjab ਦੇ ਜਨਤਾ ਇੱਕ ਵਾਰ ਗਲਤੀ ਕਰ ਗਿਆ, ਦੁਬਾਰਾ ਗਲਤੀ ਨਹੀਂ ਕਰੂਗਾ ਜੀ। ਐਤਕੀ ਬਿੱਟੂ ਸਾਹਿਬ, ਮੈਂ ਜ਼ਰੂਰ ਕਹਾਂਗਾ ਬਿੱਟੂ ਸਾਹਿਬ, ਲੋਕਾਂ ਹੁਣ ਸਿਆਣੇ ਹੋ ਚੁੱਕੇ ਹੁਣ ਸਿਆਣੇ ਹੋਊਗਾ। 5 ਸਾਲ ਤੁਸੀਂ ਨਜ਼ਰ ਨਹੀਂ ਆਏ, ਕਦੀ ਧਰਨਾ ਲਾਉਂਦੇ ਹੋ, ਕਦੀ ਸੜਕਾਂ ਦੇ ਹਾਲ ਦੇਖਿਆ ਤੁਸੀਂ, ਸੜਕਾਂ ਟੁੱਟੇ ਪਿਆ। ਹਰ ਵਿਕਾਸ ਜੋ ਅਕਾਲੀ ਵਿਕਾਸ ਹੋਇਆ, ਕੰਮ ਹੋਇਆ, ਅੱਜ ਬਿੱਟੂ ਸਾਹਿਬ ਇੱਕ ਵੀ ਕੰਮ ਤਾਂ ਆ ਦੇਖੋ ਲਗਾਇਆ, ਬੋਰਡ ਲਗਾਇਆ, ਪਤਾ ਨਹੀਂ ਕਿਤਨੀ ਜੋ ਆਦਮੀ ਚਮਕੇ ਹੁੰਦਾ ਉਹ ਕਿਉਂ ਵੋਟ ਲਾਊਗਾ? ਇਹਦਾ ਮੈਂ ਸਾਹਿਬ ਨੂੰ ਆਪਣੇ ਆਪ 'ਤੇ ਵਿਸ਼ਵਾਸ ਨਹੀਂ, ਆਪਣੇ ਆਪ ਤੇ ਭਰੋਸਾ ਨਹੀਂ ਆ, ਉਹਨਾਂ ਨੂੰ ਡਰ ਆ, ਇਸੇ ਕਰਕੇ ਐਡ ਕਰ ਰਿਹਾ। ਇੰਨੇ 'ਚ ਪੈਸੇ ਲਾ ਰਹੇ, ਵੋਟ 'ਤੇ ਤੁਸੀਂ ਪੈਸੇ ਲਾ ਰਹੇ, ਉਹਨੇ ਪੈਸੇ ਜਨਤਾ ਨੂੰ ਦੇ ਦਿਓ।
ਹਾਂ ਬਿਲਕੁਲ, ਸਾਡੇ ਨਾਲ ਲੋਕ ਸਾਹਿਬ ਪਾਰਟੀ ਚੋਂ ਜਿਹੜੇ ਨਵੇਂ ਆਏ ਨੇ, ਉਹਨਾਂ ਦੇ ਜਿਹੜੀ ਪਾਰਟੀ ਸੀ ਉਸ ਵੀ ਕਈ ਵਾਰ ਜਿਹੜਾ ਕਾਫੀ ਕੁਝ ਉਹਨਾਂ ਦੇ ਜਿਹੜੇ ਲੀਡਰਾਂ ਨੇ ਡਰਾਮੇਬਾਜ਼ੀ ਕੀਤੀ, ਉਹਦੇ ਤੇ ਵੀ ਆਪਾਂ ਅੱਜ ਲਵਾਂਗੇ। ਉਹਨਾਂ ਕੀ ਕਹਿਣਾ ਚਾਹੋਗੇ ਸਰ ਤੁਸੀਂ ਵੀ ਜਿਹੜਾ
ਅੱਜ ਜਿਹੜਾ ਧੂਫ ਬੱਤੀ ਕਰਕੇ ਜਿਹੜਾ congress ਸਰਕਾਰ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਬਿੱਟੂ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਉਹਦਾ ਮਕਸਦ ਇਹੀ ਹੈ ਵੀ ਡਿਵੈਲਪਮੈਂਟ ਵੱਲ ਧਿਆਨ ਦਿਓ, ਇਹ ਛੱਡ ਦਿਓ ਬੋਰਡਾਂ ਬੋਰਡਾਂ ਲਾਣੇ, ਕੁਛ ਨਹੀਂ। ਲੋਕ ਬਹੁਤ ਸਿਆਣੇ ਹੋ ਚੁੱਕੇ ਹੈ ਔਰ ਜਨਤਾ ਨੂੰ ਅਸੀਂ ਇਹੀ ਅਪੀਲ ਕਰਨੀ ਚਾਹੁੰਦੇ ਹਾਂ, ਸ਼੍ਰੋਮਣੀ ਅਕਾਲੀ ਦਲ ਜਾਂ ਭਾਰਤੀ ਜਨਤਾ ਪਾਰਟੀ ਜਿਹੜਾ ਵੀ ਕੈਂਡੀਡੇਟ ਦਿੰਦੀ ਹੈ, ਤੁਸੀਂ ਉਹਨੂੰ ਵੱਧ ਤੋਂ ਵੱਧ ਵੋਟਾਂ ਨਾਲ ਜਿਤਾ ਕੇ ਭੇਜੋ ਤਾਂ ਜੋ ਮੋਦੀ ਦੀ ਸਰਕਾਰ ਬਣ ਸਕੇ, ਲੋਕਾਂ ਦਾ ਭਲਾ ਹੋ ਸਕੇ।
ਬਿਲਕੁਲ ਗਦੀਪ ਜੀ, ਕੀ ਕਹਿਣਾ ਯੂਥ ਵੱਲੋਂ ਕਿਸ ਤਰ੍ਹਾਂ ਪਹਿਲਾਂ ਜਿਹੜਾ ਯੂਥ ਦੇ ਲੀਡਰ ਨੇ ਬਿੱਟੂ ਜੀ, ਉਹਨਾਂ ਨੇ ਇੱਕ ਡਰਾਮੇਬਾਜ਼ੀ ਕੀਤੀ ਸੀ ਕਿ ਅੱਜ ਤੁਸੀਂ ਇਹਨਾਂ ਨੂੰ ਜਗਾਉਣ ਆਏ ਹੋ congress ਦੀ
ਦੇਖੋ, ਇੱਕੋ ਇੱਕ ਕਾਰਨ ਹੈ, ਅਕਾਲੀ ਸਰਕਾਰ ਨੇ 10 ਸਾਲ ਬਹੁਤ ਕੰਮ ਕੀਤੇ, ਕੰਮਾਂ ਦੇ ਵਿੱਚ ਨੁਕਸ ਕੱਢੇ ਆ। ਜੇ ਅਸੀਂ ਕੰਮ ਕੀਤੇ ਤਾਂ ਨੁਕਸ ਕੱਢੇ ਸੀ। ਇਹਨਾਂ ਨੇ ਤਾਂ ਨੁਕਸ ਕੱਢ ਲਏ, 2 ਸਾਲਾਂ 'ਚ ਸੁੱਤੇ ਪਏ ਆ। ਅੱਜ ਬਿੱਟੂ ਜੀ 2 5 ਸਾਲ ਪਹਿਲਾਂ ਬੱਸਾਂ ਸਾਫ਼ ਕਰ ਗਏ ਸੀ, ਅੱਜ ਹੁਣ ਧੂਪ ਬੱਤੀ ਕਰਕੇ ਜਗਾਇਆ ਵੀ, ਤੁਹਾਨੂੰ ਯਾਦ ਕਰਾਇਆ ਸਰਕਾਰ ਤੁਹਾਡੀ ਹੈ, ਸੈਂਟਰ 'ਚ ਵੀ ਤੁਸੀਂ MP ਹੋ ਤੇ ਇੱਥੇ Punjab 'ਚ ਸਰਕਾਰ ਤੁਹਾਡੀ, ਪਰ ਅੱਜ ਡਰਾਮੇ ਕੀਤੇ ਗਏ ਨਾ, ਅੱਜ ਬੋਰਡ ਲਗਾਏ ਗਏ, ਬੜਾ ਬਿੱਟੂ ਸਾਹਿਬ ਇੱਕ ਕੰਮ ਗਿਣਾ ਦੇਣ ਲੋਕਾਂ ਦਾ ਜਿਹ 'ਚ ਭਲਾ ਕੀਤਾ ਵੇ। ਗਰੀਬ ਬੰਦਾ ਰੁਪਏ ਦੇ ਕੇ ਬੱਸ ਦਾ ਸਫ਼ਰ ਕਰਦਾ ਸੀ, ਤੁਸੀਂ ਉਹਦਾ ਖੋਲ ਗਈਆਂ ਉਹਨਾਂ ਕੋਲ ਬੱਸਾਂ 'ਚ 35 ਤੋਂ ਵੱਧ ਬੱਸਾਂ ਕਬਾੜ ਬਣ ਗਈਆਂ, ਬੈਟਰੀਆਂ ਚੋਰੀ ਹੋ ਗਈਆਂ, ਸਾਰਾ ਕੁਝ ਚੋਰੀ ਹੋ ਗਿਆ। ਕਰਦੇ ਕੀ ਪਏ ਹੋ ਤੁਸੀਂ? ਤੁਸੀਂ ਅੱਜ ਤੁਹਾਨੂੰ ਯਾਦ ਹੀ ਨਹੀਂ ਹੈਗਾ। ਤੁਸੀਂ ਦੇਖੋ, ਆਟਾ ਦਾਲ ਸਕੀਮ ਸੀਗੀ ਖੋਲੀ, ਮਾਈ ਭਾਗੋ ਦੇ ਅੰਦਰ ਸਾਈਕਲ ਸਕੀਮ ਸੀ, ਤੁਸੀਂ ਉਹ ਖੋਲੀ, ਸ਼ਗਨ ਸਕੀਮ ਖੋਲੀ, ਪੈਨਸ਼ਨ ਖੋਲੀ। ਉਹ ਤੁਸੀਂ ਗਰੀਬਾਂ ਦਾ ਹੀ ਸਾਰਾ ਕੁਝ ਖੋਈ ਜਾਂਦੇ, ਫਿਰ ਦਿੰਦੇ ਕਿਹਨੂੰ ਪਏ ਹੋ? ਕਹਿਣ ਇਲਜ਼ਾਮ ਤੁਸੀਂ ਮੋਦੀ ਸਾਹਿਬ ਤੇ ਲਾਉਂਦੇ ਹੋ। ਇੱਥੋਂ ਪਤਾ ਲੱਗਦਾ ਕਿ ਚਾਹੇ ਬਿੱਟੂ ਸਾਹਿਬ ਹੋਣ ਚਾਹੇ congress ਸਾਹਿਬ, ਹਮੇਸ਼ਾ ਝੂਠ ਬੋਲ ਕੇ ਝੂਠ ਦੀ ਦੁਕਾਨ ਬਣਾ ਕੇ ਵੋਟਾਂ ਲਈਆਂ, ਪਰ ਹੁਣ ਲੋਕ ਜਾਗ ਚੁੱਕੇ, ਹੁਣ ਨਹੀਂ ਇਹ ਕੰਮ ਹੋਏਗਾ।
ਬਿਲਕੁਲ, ਜਿਹੜਾ ਸਾਡੇ ਨਾਲ ਜਿਹੜੇ ਸ਼ਹਿਰੀ ਅਕਾਲੀ ਦਲ ਦੇ ਪ੍ਰਧਾਨ Ranjit Singh Dhillon ਸੀ, ਉਦੋਂ ਪੰਡਿਤ ਜੀ ਨੇ ਪੂਜਾ ਕੀਤੀ, ਉਹਨਾਂ ਕਿਹਾ ਉਹ ਜਿਹੜੀ ਪੂਜਾ ਕੀਤੀ ਹੈ, ਜੇ ਪੈਸੇ ਇਕੱਠੇ ਉਹਨੇ congress ਦਾ ਖਜ਼ਾਨਾ ਭਰਨ ਲਈ ਭੇਜਣਗੇ ਤਾਂ ਜੋ ਇਹ ਬੱਸਾਂ ਦਾ ਪ੍ਰੋਜੈਕਟ ਚਲਾ ਸਕਣ। ਤੇ Ranjit Singh Dhillon ਜੀ ਦਾ ਵੀ ਇਹੀ ਕਹਿਣਾ ਹੈਗਾ, ਹੁਣ ਤੱਕ ਜੋ ਬਿੱਟੂ ਜੀ ਨੇ 5 ਸਾਲ 'ਚ ਵਾਅਦੇ ਕੀਤੇ ਸੀ ਉਹ ਕੋਈ ਵੀ ਪੂਰਾ ਨਹੀਂ ਕੀਤਾ, ਵੱਡੇ ਵੱਡੇ ਵਾਅਦੇ ਕੀਤੇ ਸੀ, ਸਾਰੇ ਦਾਅਵੇ ਖੋਖਲੇ ਸਾਬਤ ਹੋਏ ਨੇ। ਇਸ ਕਰਕੇ ਅੱਜ ਉਹ ਉਹਨਾਂ ਨੂੰ ਜਗਾਉਣ ਆਏ ਨੇ ਵੀ ਜਾਗਣ ਤੇ ਜਿਹੜੀ ਜਨਤਾ ਦੀ ਸਹੂਲਤ ਉਹਨਾਂ ਨੂੰ ਦੇਣ, ਨਹੀਂ ਜਨਤਾ ਦੇ ਦਰਬਾਰ 'ਚ ਜੇ ਉਹ ਹੁਣ ਜਾਣਗੇ ਵੋਟਾਂ ਲੈਣ, ਉਹਨਾਂ ਨੂੰ ਇਹਦਾ ਸਾਹਮਣਾ ਕਰਨਾ ਪੈ ਸਕਦਾ ਹੈ। ludhiana ਤੋਂ ਕੈਮਰਾ ਪਰਸਨ ਰੋਹਿਤ ਦੇ ਨਾਲ ਤਰਸੇਮ ਭਾਰਦਵਾਜ।
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ 2019 ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ 92563 92563 ਤੇ।